ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਇੱਕ ਵਾਰ ਦੀ ਗੱਲ ਹੈ, ਕਹਿੰਦੇ ਇੱਕ ਮਾਈ ਤੀ ਬਹੁਤ ਕੰਜੂਸ, ਹੱਦ ਤੋਂ ਜ਼ਿਆਦਾ ਕੰਜੂਸ। ਉਹ ਕਿਸੇ ਫਕੀਰ ਕੋਲੇ ਚਲੀ ਗਈ। ਫਕੀਰ ਕਹਿੰਦਾ, ਬੇਬੇ ਦਾਨ ਕਰਿਆ ਕਰ, ਪੁੰਨ ਕਰਿਆ ਕਰ, ਭਜਨ ਕਰਿਆ ਕਰ, ਰੱਬ ਦਾ ਨਾਂ ਲਿਆ ਕਰ, ਦਾਤਾ ਤੈਨੂੰ ਅਗਲੇ ਜਹਾਨ ਦੇ ਵਿੱਚ ਉਹੀ ਨਿਆਮਤਾਂ ਬਖਸ਼ੂ ਜਿਹੜੀਆਂ ਤੂੰ ਇੱਥੇ ਦਾਨ ਕਰੇਂਗੀ। ਉਹ ਮਾਈ ਤੀ ਜਿਹੜੀ, ਉਹ ਇੰਨੀ ਕੁ ਕੰਜੂਸ ਤੀ ਵੀ ਕੱਲਾ ਕੱਲਾ ਪੈਸਾ, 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 ਪੈਸਾ ਜੋੜ ਕੇ ਰੱਖਦੀ ਸੀ। ਔਰ ਜੇ ਕੋਈ ਸਾਧੂ ਉਹਦੇ ਦਰ ਦੇ ਉੱਤੇ ਆ ਜਾਂਦਾ, ਕੋਈ ਫੱਕਰ ਉਹਦੇ ਦਰ ਦੇ ਉੱਤੇ ਆ ਜਾਂਦਾ, ਉਹ ਝਿੜਕਦੀ ਸੀ ਤੇ ਦਰ ਤੋਂ ਉਹ ਭਜਾ ਦਿੰਦੀ ਸੀ, ਮਾੜਾ ਚੰਗਾ ਬੋਲਦੀ ਸੀ। ਇੰਨੀ ਕੁ ਕਰੂਰ ਸੁਭਾਅ ਦੀ ਸੀ, ਉੱਪਰੋਂ ਕੰਜੂਸ। ਉਹ ਫਿਰ ਕਿਸੇ ਦੇ ਨਾਲ ਲੱਗ ਕੇ ਡੇਰੇ 'ਚ ਚਲੀ ਜਾਇਆ ਕਰੇ, ਕਿਉਂਕਿ ਉਹ ਪੈਸਾ ਮੰਗਣ ਜਾਂਦੀ ਤੀ ਉਹਨਾਂ ਫਕੀਰਾਂ ਕੋਲੇ। ਉਹ ਇਹੀ ਉਹਦੀ ਅੰਦਰ ਭਾਵਨਾ ਹੁੰਦੀ ਤੀ ਵੀ ਮੈਨੂੰ ਇੱਧਰੋਂ ਪੈਸਾ ਬਣ ਜੇ, ਉੱਧਰੋਂ ਪੈਸਾ ਬਣ ਜੇ, ਬਾਬਾ ਕਿਰਪਾ ਕਰ ਦੇ, ਬਾਬਾ ਪੈਸੇ ਦੇ ਦੇ, ਬਾਬਾ ਐਸਾ ਕਰ ਦੇ, ਹੈ ਨਾ, ਇੱਦਾਂ ਕਰ ਦੇ, ਉੱਦਾਂ ਕਰ ਦੇ। ਉਹ ਫਕੀਰ ਨੇ ਫੇਰ ਕਹਿਣਾ, ਮਾਈ ਦਾਨ ਕਰਿਆ ਕਰ, ਪੁੰਨ ਕਰਿਆ ਕਰ, ਭਜਨ ਕਰਿਆ ਕਰ। ਤੇ ਚਲੋ ਕਹੇ ਸੁਣੇ ਤੇ ਜਦੋਂ ਦੋ ਤਿੰਨ ਵਾਰੀ ਫਕੀਰਾਂ ਨੇ ਕਹਿਤਾ, ਉਹ ਸੋਚਦੀ ਆ ਵੀ ਮੈਂ ਘਰੋਂ ਇਹੋ ਜਿਹੀ ਕੀ ਚੀਜ਼ ਦਾਨ ਕਰਾਂ ਵੀ ਜਿਹਦੇ ਨਾਲ ਮਤਲਬ ਘਰ ਦਾ ਨੁਕਸਾਨ ਵੀ ਨਾ ਹੋਵੇ ਜ਼ਿਆਦਾ, ਤੇ ਨਾਲੇ ਮੇਰੇ ਕੋਲੇ ਇੱਕ ਬਹਾਨਾ ਮਿਲ ਜੇ ਵੀ ਮੈਂ ਜਾ ਕੇ ਬਾਬੇ ਨੂੰ ਕਹਿ ਸਕਾਂ ਵੀ ਬਾਬਾ ਮੈਂ ਤਾਂ ਰੋਜ਼ ਦਾਨ ਕਰਦੀ ਆਂਗੀ, ਤੇ ਵੀ ਉਹ ਚੀਜ਼ ਖਾਂਦੇ ਹੀ ਨਹੀਂ। ਉਹਦੇ ਪਈ ਪਈ ਦੇ ਰਾਤ ਨੂੰ ਮਨ ਦੇ ਵਿੱਚ ਵਿਚਾਰ ਆਇਆ ਵੀ ਕਿਉਂ ਨਾ ਮਿਰਚਾਂ ਵਾਲੀਆਂ ਰੋਟੀਆਂ ਤੇ ਉੱਪਰ ਹੋਰ ਮਿਰਚਾਂ ਧਰ ਕੇ ਮੈਂ ਧਰ ਦਿਆ ਕਰਾਂ ਗੇਟ ਦੇ ਵਿੱਚ, ਨਾਲੇ ਤਾਂ ਬਾਬੇ ਦਾ ਵਚਨ ਪੂਰਾ ਹੋ ਜੂ। ਬਾਬਾ ਕਹਿੰਦਾ ਸੀਗਾ ਵੀ ਭਾਈ ਜੈ ਜੈਕਾਰ ਹੋ ਜੂ ਤੇਰੀ, ਪ੍ਰਮਾਤਮਾ ਤੇਰੀ ਹਰ ਤਮੰਨਾ ਪੂਰੀ ਕਰਿਆ ਕਰੂਗਾ, ਪ੍ਰਮਾਤਮਾ ਤੈਨੂੰ ਸਾਰਾ ਕੁਛ ਦੇਊਗਾ, ਤੂੰ ਦਾਨ ਕਰਿਆ ਕਰ। ਉਹਦੇ ਮਨ ਦੇ ਵਿੱਚ ਬੇਈਮਾਨੀ ਤੇ ਕਰੂਰਤਾ ਸੀ ਜਿਹੜੀ, ਲਾਲਚ ਸੀ ਜਿਹੜਾ, ਉਹ ਮਾਈ ਉਸੇ ਤਰ੍ਹਾਂ ਕਰਿਆ ਕਰੇ, ਲਾਗੀ ਕਰਨ, ਨੂਣ ਮਿਰਚਾਂ ਵਾਲੀਆਂ ਰੋਟੀਆਂ ਧਰ ਦਿਆ ਕਰੇ। ਉਹ ਕੁੱਤੇ ਵਿਚਾਰੇ, ਦਰਵੇਸ਼ ਵਿਚਾਰੇ ਕੁਝ ਖਾ ਲਿਆ ਕਰਨ, ਕੁਝ ਖਾਲ ਬਦੀਨ ਕਰ ਦਿਆ ਕਰਨ, ਕਰ ਦਿਆ ਕਰਨ। ਸੋ ਇਸੇ ਤਰ੍ਹਾਂ ਹੀ ਹੋਇਆ, ਕਾਫੀ ਟਾਈਮ ਐਂ ਕਰਦੀ ਰਹੀ।
ਇੰਨੇ ਨੂੰ ਉਹਦਾ ਅੰਤਮ ਸਮਾਂ ਆ ਗਿਆ, ਮਾਈ ਗੁਜ਼ਰ ਗਈ। ਜਦੋਂ ਗੁਜ਼ਰੀ ਤਾਂ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਗਈ ਤੇ ਉੱਥੇ ਜਾ ਕੇ ਜਦੋਂ ਉਹਨੇ ਕੁਝ ਖਾਣ ਨੂੰ ਪੀਣ ਨੂੰ ਮੰਗਿਆ ਤਾਂ ਉਹਦੇ ਅੱਗੇ ਉਹੀ ਰੋਟੀਆਂ, ਉੱਦਾਂ ਹੀ ਮਿਰਚਾਂ, ਉਹੀ ਪਰੋਸਤੀਆਂ। ਇੱਕ ਦਿਨ ਨਾ ਖਾਧੇ ਮਾਈ ਨੇ, ਦੋ ਦਿਨ ਨਾ ਖਾਧੇ, ਤਿੰਨ ਦਿਨ ਨਾ ਖਾਧੇ। ਮਾਈ ਕਹਿਣ ਲੱਗੀ, ਕਹਿੰਦੀ ਜੀ ਇਹ ਕੀ? ਕਹਿੰਦਾ ਮਾਈ, ਜੈਸਾ ਬੀਜਿਆ ਐਸਾ ਹੀ ਵੱਢਣਾ ਪੈਣਾ। ਕਹਿੰਦਾ ਤੈਨੂੰ ਕਿਹਾ ਤੀ ਨਾ ਸਾਡੇ ਫੱਕਰਾਂ ਨੇ, ਤੈਨੂੰ ਕਿਹਾ ਤੀ ਨਾ ਸਾਡੇ ਸਾਧਾਂ ਨੇ, ਸੰਤਾਂ ਨੇ ਵੀ ਮਾਈ ਦਾਨ ਕਰਿਆ ਕਰ, ਪਰ ਦਾਨ ਤੂੰ ਜਿਹੜਾ ਦਾਨ ਤੂੰ ਕੀਤਾ ਤੇ ਤੈਨੂੰ ਉਹੀ ਕੁਝ ਹੀ ਮਿਲਣਾ। ਸੋ ਮਿੱਤਰੋ ਮੇਰਿਓ, ਕਿਸੇ ਦਾ ਧੀ ਪੁੱਤ ਮਾੜਿਆਂ ਕੰਮਾਂ ਤੇ ਨਾ ਲਾਇਆ ਕਰੋ, ਮਾੜੀ ਚੀਜ਼ ਕਿਸੇ ਨੂੰ ਦਿਆ ਨਾ ਕਰੋ। ਜਿੱਦਾਂ ਦਾ ਤੁਸੀਂ ਕਰੋਗੇ, ਤੁਹਾਡੇ ਨਾਲ ਉੱਦਾਂ ਦੀ ਹੋਣਾ। ਸੋ ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਵੀ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।